ਸਭ ਤੋਂ ਪਹਿਲੀ ਵਾਰੀ ਮੈਂ ਸਰਕਾਰ ਜਿਹੜੀ ਨਖਿੱਧ ਵੇਖੀ ਆ ਕਿ ਪਿਛਲੇ 1 ਸਾਲ ਤੋਂ ਅਸੀਂ ਲਿਆ ਕੇ ਇੱਥੇ ਮੌਕਾ ਵਿਖਾਉਂਦੇ ਰਹੇ ਤੇ ਅਜੇ ਤਾਈਂ ਸਾਡਾ ਇੱਥੇ ਕੋਈ ਸਪਰਦਾ ਜਿਹੜਾ ਨਾ ਪ੍ਰਬੰਧਨ ਕੀਤਾ ਲੋਕ ਸਾਡੇ ਅੱਜ ਨਾ ਮੰਗਦੇ ਹੁੰਦੇ ਤੇ ਗਵਰਨਮੈਂਟ ਨੂੰ ਥੋੜੀ ਜਿਹੀ ਬੰਨ ਪਿਆ ਹੁੰਦਾ ਇਹਨਾਂ ਲੋਕਾਂ ਨੂੰ ਪਤਾ ਵਾ ਅਸੀਂ ਜਿਤਨਾ ਹੁਣ ਚਾਰ ਹੀ ਦੇ ਗਿਆ ਵਾ ਕਿਤੇ ਕਣਕ ਦੇਤੀ ਕਿਤੇ ਦਾਲ ਦੇਤੀ ਸਾਨੂੰ ਤੇ ਮੰਗਤੇ ਬਣਾਇਆ ਹੋਇਆ ਹੈ ਇਹਨਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਦੌਰਾ ਕੀਤਾ ਤਾਂ ਕਹਿੰਦੇ ਆ ਲੋ ਮੇਰਾ ਜਹਾਜ਼ ਕਰੋ ਕੰਮ ਕਿੱਥੇ ਆਏ ਆ ਜੀ ਆਈ ਕਿਸੇ ਲੈ ਕੇ ਚਾਈ ਸੀ ਕਹਿੰਦੇ ਜਹਾਜ਼ ਲਾਲਕੁੰਬ ਰੱਖੋ ਮੇਰਾ ਕੰਮ ਕਰੋ ਨਹੀਂ ਨਹੀਂ ਕੋਈ ਨਹੀਂ ਆਇਆ ਸਾਡੇ ਤਾਂ ਹੀ ਤੇ ਪਹੁੰਚਿਆ ਹੀ ਨਹੀਂਗਾ ਕੋਈ ਮੰਤਰੀ ਤੇ ਛੱਡਿਆ ਕੋਈ ਐਮਐਲਏ ਨਹੀਂ ਪਹੁੰਚਿਆ ਹੁਣੇ ਹੁਣੇ ਦੱਸ ਰਿਹਾ ਤੁਹਾਡੇ ਐਮਐਲਏ ਆਇਆ ਕਿਸੇ ਬੰਨੇ ਉਹ ਕੀ ਦੇ ਕੇ ਗਿਆ ਲੋਕਾਂ ਨੂੰ ਕਹਿੰਦੇ ਉਹ ਤਾਂ ਇੱਥੇ ਕੁਝ ਕੁਝ ਦੇ ਕੇ ਗਿਆ ਐਮਐਲਏ ਸਾਹਿਬ ਕੀ ਦੇ ਗਏ ਉਹ ਤੇ ਪੱਤਰਕਾਰ ਸਾਹਿਬ ਸਾਨੂੰ ਚਾਹੀਦਾ ਨਹੀਂ ਚਾਰ ਦੇ ਗਿਆ ਵਾ ਇਹ ਤਾਂ ਇਹਨੂੰ ਕਿਸ ਬੰਨੇ ਲਾਉਣ ਦਰਿਆ ਨੂੰ ਕਿਸ ਬੰਨੇ ਲਾਉਣ ਫੇਰ ਗੱਲ ਬਣਦੀ ਆ ਚਾਰ ਦੀ ਤੇ ਲੋੜ ਹੀ ਨਹੀਂ ਐਵੇਂ ਅੱਖਾਂ ਪੂਝ ਗਿਆ ਉਹੋ ਜੇ ਸਾਡੇ ਲੋਕ ਆ ਜਿਹੜੇ ਲਈ ਜਾਂਦੇ ਆ ਉੱਥੇ ਦਰਿਆ ਤੇ ਫੋਟੋ ਫੜਵਾ ਕੇ ਉਸ ਤੋਂ ਬਾਅਦ ਇੱਥੇ ਇੱਕ ਗੱਡੀ ਲਿਆਏ ਚਾਰ ਦੀ ਜੋ ਕਿ ਸਾਨੂੰ ਨਹੀਂ ਲੋੜ ਉਹਦੀ ਬੇ ਬੱਚੇ ਲੋਕਾਂ ਦੇ ਚੋਕ ਚੋਕ ਫੋਟੋਆਂ ਲਵਾਉਂਦੇ ਫਿਰਦੇ ਆ ਪਿੰਡ 'ਚ ਉਹ ਇੱਕ ਸ਼ੋਸ਼ੇ ਬਾਜੀ ਆ ਮੈਥੋ ਆਗੇ ਅਗਲ ਬੋਰਡ ਪਹਾਈ ਫਿਰਨੇ ਵਿੱਚ ਉਹ ਕੋਈ ਗੱਲ ਨਹੀਂ ਹੈਗੀ ਜੇ ਪੱਤਰਕਾਰ ਕੋਈ ਸਵਾਲ ਜਵਾਬ ਤੁਹਾਡੇ ਰਗਾ ਵੀਰ ਕਰਦਾ ਵਾ ਉਹ ਤਾਂ ਤੁਸੀਂ ਭਗਵੰਤ ਮਾਨ ਸਾਹਿਬ ਦਾ ਦੇ ਹੀ ਲਿਆ ਵਾ ਚੈਨ ਤੇ ਵੀ ਤੁਸੀਂ ਪੀਟੀਸੀ ਨਹੀਂ ਬੋਝ ਤੋਂ ਆ ਪੱਤਰਕਾਰ ਆਪ ਇਹ ਕਹਿੰਦੇ ਹੁੰਦੇ ਸੀ ਕਿ 21 ਦੇ ਵਿੱਚ ਪੱਤਰਕਾਰਾਂ ਨੂੰ ਵੀ ਤੁਸੀਂ ਸਵਾਲ ਜਵਾਬ ਕਰਿਆ ਕਰੋ ਤੇ ਪਰ ਜੇ ਹੁਣ ਕਰਦੇ ਆ ਤੇ ਹੁਣ ਕਿਉਂ ਨਹੀਂ ਉਹਨਾਂ ਜਵਾਬ ਦਿੰਦੇ ਤਿੰਨ ਚਾਰ ਤੋਂ ਕਿੱਲੇ ਦੇ ਵਿੱਚ ਪਾਣੀ ਪੱਕਾ ਹੀ ਵਗੀ ਜਾਂਦਾ ਵਾ ਨੰਬਰੀ ਜ਼ਮੀਨਾਂਵਾ ਉਹਦਾ ਸਾਨੂੰ ਮੁਆਵਜ਼ਾ ਵੀ ਨਹੀਂ ਮਿਲਣਾ ਉਹਦਾ ਜੇ ਮੁਆਵਜ਼ਾ ਵੀ ਨਹੀਂ ਉਹਨੇ ਦੇਣਾ ਸਾਨੂੰ ਇਹਨਾਂ ਕਹਿਣਾ ਉਹ ਦਰਿਆ ਦੀਆਂ ਜ਼ਮੀਨਾਂ ਦਰਿਆ ਚ ਲਗੀਆਂ ਪੰਜਾਬ ਐਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ ਸੋ ਜਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਧੁੰਦਾ ਵਿਖੇ ਪੁੱਜੇ ਆ ਸਭ ਤੋਂ ਪਹਿਲਾਂ ਤਸਵੀਰਾਂ ਨੇ ਇਹ ਬਿਆਸ ਦਰਿਆ ਦੇ ਖੌਫਨਾਕ ਮੰਜ਼ਰ ਦਿਆਂ ਸੋ ਜਿਹੜਾ ਭਾਵ ਹੈ ਪਾਣੀ ਦਾ ਉਹ ਲਗਾਤਾਰ ਵਧਦਾ ਜਾ ਰਿਹਾ ਤੇਜ਼ ਹੁੰਦਾ ਜਾ ਰਿਹਾ ਦੂਰ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਅੱਖ ਜਾਵੇਗੀ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਕੁਝ ਹੀ ਡੁੱਬ ਚੁੱਕਾ ਹੈ ਸਾਹਮਣੇ ਜਿਹੜਾ ਹੈ ਕਿ ਇੱਕ ਭਾਰਤ ਮਾਲਾ ਪ੍ਰੋਜੈਕਟ ਜਿਹੜਾ ਸ਼ੁਰੂ ਹੋਣਾ ਹੈ ਸੋ ਇਸੇ ਪਿੰਡ ਦੇ ਵਿੱਚ ਹੀ ਉਹ ਵੀ ਲੰਗੇਗਾ ਤਾਂ ਉਸ ਦਾ ਪੁਲ ਵੀ ਹੈ ਜਿਹੜਾ ਇਸ ਦੀ ਝਪੇਟ ਵਿੱਚ ਆਇਆ ਹੈ ਤਾਂ ਕੋਠੇ ਲੋਕਾਂ ਦੇ ਡੁੱਬ ਚੁੱਕੇ ਨੇ ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ ਲੋਕਾਂ ਦੇ ਘਰ ਵੀ ਇਹਦੇ ਵਿੱਚ ਹਟ ਚੁੱਕੇ ਨੇ ਸੋ ਬੜਾ ਇਸ ਵੇਲੇ ਕਹਿ ਸਕਦੇ ਹਾਂ ਕਿ ਪੰਜਾਬ ਵਿੱਚ ਮੰਦੜੇ ਹਾਲ ਨੇ ਸੋ ਪਿੰਡ ਧੁੰਦਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਲਗਭਗ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ ਪਰ ਅਫਸੋਰਸ ਨਾਲ ਇਹ ਕਹਿ ਸਕਦੇ ਆ ਕਿ ਲੋਕਾਂ ਦਾ ਕਹਿਣਾ ਹੈ ਕਿ ਅਜੇ ਤੱਕ ਇੱਥੇ ਕੋਈ ਵੀ ਸਾਡੀ ਸਾਲ ਲੈਣ ਨਹੀਂ ਪੁੱਜਾ ਕਿਉਂ ਨਹੀਂ ਪੁੱਜਾ ਲੋਕਾਂ ਨਾਲ ਹੀ ਗੱਲਬਾਤ ਕਰਾਂਗੇ ਆਖਿਰ ਕੀ ਕਹਿਣਾ ਚਾਹੁੰਦੇ ਨੇ ਕਿ ਓਕੇ ਲਗਾਤਾਰ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਬਰਬਾਦੀ ਹੋ ਚੁੱਕੀ ਹੈ ਸੋ ਸਾਡੇ ਨਾਲ ਇੱਥੇ ਪਿੰਡ ਦੇ ਮੋਤਵਾਲ ਸੱਜਣ ਵੀ ਪੁੱਜੇ ਨਹੀਂ ਸੋ ਇਹਨਾਂ ਵੱਲੋਂ ਗੁਜਾਰਿਸ਼ ਹੈ ਕਿ ਜਿਹੜਾ ਸਾਡੇ ਪਿੰਡ ਦੀ ਆਵਾਜ਼ ਵੀ ਚੁੱਕੀ ਜਾਵੇ ਤਾਂ ਜੋ ਇੱਥੇ ਵੀ ਕੋਈ ਪ੍ਰਸ਼ਾਸਨ ਅਧਿਕਾਰੀ ਪੁੱਜੇ ਤਾਂ ਪਾਣੀ ਦਾ ਬਹਾਵ ਵਧ ਰਿਹਾ ਹੈ ਲਗਾਤਾਰ ਜਿਹੜੀ ਪਿੰਡ ਨੂੰ ਜਿਹੜਾ ਫਿੰਨੀਆਂ ਨੂੰ ਵੀ ਢਾਹ ਲੱਗਦੀ ਇੱਥੇ ਨਜ਼ਰ ਆ ਰਹੀ ਹੈ ਸੋ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ ਹਾਂਜੀ ਬਾਪੂ ਜੀ ਕੀ ਕਹੋਗੇ ਤੇਈ ਚ ਵੀ ਪਾਣੀ ਦੀ ਮਾਰ ਪਈ ਇਸ ਵਾਰ ਫੇਰ ਪੈ ਗਈ ਸੋ ਕਿੰਨੀ ਕੁ ਬਰਬਾਦੀ ਹੋ ਗਈ ਇੱਥੇ ਸਭ ਤੋਂ ਪਹਿਲਾਂ ਤੇ ਤੁਹਾਡਾ মিডিਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ মিডিਆ ਦੇ ਰਾਹੀਂ ਜਿਹੜੀ ਸਾਡੇ ਨਗਰ ਦੀ ਜਿਹੜੀ ਵੀ ਸੁਣਵਾਈ ਹੋ ਸਕੇ ਜਿਹੜੀ ਤੁਸੀਂ ਹੜਾਂ ਦੀ ਗੱਲ ਕਰਦੇ ਹੋ 2023 ਜਾਂ 24 ਦੀ ਇਹ ਸਾਡੇ ਦੋ ਪਿੰਡ ਆ ਪਿੰਡ ਖਖ ਤੇ ਤੁੰਦਾ ਪੁੱਲ ਤੋਂ ਸਭ ਤੋਂ ਪਹਿਲਾਂ ਇਹ ਦੋ ਪਿੰਡ ਆਉਂਦੇ ਆ ਤੇ ਤਕਰੀਬਨ ਸਾਡੇ ਦੇ ਮਾੜਾ ਜਾ ਵੀ ਪਾਣੀ ਆਉਂਦਾ ਤੇ ਸਦਾ ਹੀ ਹੜਿਆ ਵੇਖੋ ਆ ਪਿੰਡਾਂ ਦੇ ਵਿੱਚ ਦੇ 23 ਦੇ ਵਿੱਚ ਆੜਾ ਕਿਦਿਆਂ 24 ਚ ਆਗੇ ਪੁੱਲ ਤੋਂ ਪਹਿਲਾ ਹੀ ਪਿੰਡ ਖਖ ਤੇ ਤੁੰਦਾ ਜਿਹੜਾ ਜਦੋਂ ਵੀ ਮਾੜਾ ਜਾ ਪਾਣੀ ਆਉਂਦਾ ਤੇ ਸਭ ਤੋਂ ਜ਼ਿਆਦਾ ਇੱਥੇ ਜਿਹੜਾ ਹੜ ਜਿਹੜਾ ਵਾ ਸਾਨੂੰ ਹੜਾ ਦੇ ਮਾਰ ਆ ਜਾਂਦੀ ਹੈ ਨੰਬਰ 2 ਝੋਨਾ ਫਸਲਾਂ ਜੋ ਸਾਡਾ ਵੀ ਨੁਕਸਾਨ ਕੋਠਿਆਂ ਦਾ ਮੋਟਰਾਂ ਦਾ ਹੋ ਗਿਆ ਉਹ ਵੱਖਰੀ ਗੱਲ ਆ ਆ ਆਪਾਂ ਪਿੰਡ ਦੀ ਬਿਲਕੁਲ ਫਿਰਨੀ ਦੇ ਤੇ ਪਿੰਡ ਦੇ ਕੰਢੇ ਤੇ ਖਲੋਤੇ ਆ ਜਦ ਕਿ ਸਾਡੇ ਇਹ ਸਭ ਤੋਂ ਗਰੀਬ ਲੋਕਾਂ ਦੀ ਇੱਥੇ ਜਿਹੜੀ ਬਾਤੀ ਇਹ ਬੰਨੇ ਆ ਤੇ ਆ ਤੁਸੀਂ ਵੇਖ ਹੀ ਰਹੇ ਹੋ ਪ੍ਰਸ਼ਾਸਨ ਵੇਖ ਰਿਹਾ ਵੀ ਸਭ ਤੋਂ ਪਹਿਲੀ ਵਾਰੀ ਮੈਂ ਅੱਜ ਸਰਕਾਰ ਜਿਹੜੀ ਨਖਿੱਧ ਵੇਖੀ ਆ ਕਿ ਪਿਛਲੇ 1 ਸਾਲ ਤੋਂ ਅਸੀਂ ਲਿਆ ਕੇ ਇੱਥੇ ਮੌਕਾ ਵਿਖਾਉਂਦੇ ਰਹੇ ਸਾਰਾ ਨਗਰੀ ਤੇ ਅਜੇ ਤਾਂ ਹੀ ਸਾਡਾ ਇੱਥੇ ਕੋਈ ਸਪਰਦਾ ਜਿਹੜਾ ਨਾ ਪ੍ਰਬੰਧਨ ਕੀਤਾ ਕਿਉਂ ਸਭ ਤੋਂ ਪਹਿਲਾਂ ਜਿਹੜਾ ਆਬਾਦੀ ਆ ਉਹਦੀ ਜਿਹੜੀ ਜੇ ਕੋਈ ਨੂੰ ਟਾਲ ਲੱਗੀ ਆ ਜਾਂ ਕੋਈ ਇਹੋ ਜਿਹਾ ਕਰਨ ਉਹਨੂੰ ਰੋਕਣਾ ਚਾਹੀਦਾ ਐਸ ਕਰਕੇ ਜਿਹੜੀ ਹਾੜਾਂ ਦੀ ਗੱਲ ਅੱਗੇ ਵੀ ਤੁਹਾਨੂੰ ਸਾਰੀ ਦੱਸੇ ਵੀ ਜਿਹੜੀ ਸਾਡਾ ਨੁਕਸਾਨ ਉਹਦੇ ਕਦੀ ਵੀ ਨਹੀਂ ਦੇ ਸਕਦੇ ਵੀ ਜੇ ਕੋਈ ਨੁਕਸਾਨ ਜਿਹੜਾ ਕਿ ਆਖੇ ਵੀ ਸਾਡਾ ਸਾੜਦਾ ਜਿਹੜਾ ਆਪਣੇ ਹਿੰਦੁਸਤਾਨ ਦੇ ਵਿੱਚ ਕਾਨੂੰਨ ਆ ਜਦੋਂ ਅਸੀਂ ਕਿਸੇ ਕੋ ਖਰਾਬੀ ਦੀ ਗੱਲ ਕਰਦੇ ਆ ਵੀ ਉਹ ਗਵਰਨਮੈਂਟ ਆਹੀਂ ਗਰਦੌਰੀ ਕਰਾਂਗੇ ਤੇ ਖਰਾਬਾ ਦੇਵਾਂਗੇ ਤੇ ਜਦ ਕੇ ਜਿਹੜਾ ਆਪਣਾ ਇੰਡੀਆ ਦਾ ਕਾਨੂੰਨ ਹੈ ਵੀ ਉਹਦੇ ਵਿੱਚ ਜਿਸ ਨੰਬਰੀ ਜ਼ਮੀਨਾਂ ਜਿਹੜੀਆਂ ਮਾਲਕੀ ਜ਼ਮੀਨਾਂ ਲੋਕਾਂ ਦੀਆਂ ਜਿਹਦੇ ਵਿੱਚ ਗਵਰਨਮੈਂਟ ਦਾ ਪਾਣੀ ਜਾਂ ਕੋਈ ਗਵਰਨਮੈਂਟ ਚੀਜ਼ ਵਰਤਦੀ ਆ ਤੇ ਉਹਦਾ 47000 ਰੁਪਇਆ ਜਿਹੜਾ ਵਾ ਉਹ ਠੇਕਾ ਜਿਹੜਾ ਗਵਰਨਮੈਂਟ ਨੂੰ ਦੇ ਦਿੰਦੀ ਆ ਜਿਸ ਤਰ੍ਹਾਂ ਹੁਣ ਆਪਾਂ ਸਾਰੇ ਜਾਣਦੇ ਆ ਬਾਰਡਰ ਦੇ ਕੰਡਿਆਂ ਦੇ ਉੱਤੇ ਤਾਰ ਜਿੱਥੇ ਲੱਗੀ ਆ ਉਹਨਾਂ ਲੋਕਾਂ ਨੇ ਕੀ ਸਪਾਇਆ ਸੀ ਕੇਸ ਪਾਉਣ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਵੀ ਸਾਨੂੰ ਟਾਈਮ ਘੱਟ ਹੈ ਤੇ ਟਾਈਮ ਘੱਟ ਦੇ ਬਾਵਜੂਦ ਉਹਨਾਂ ਨੂੰ 12 ਅਖਰੇ 14000 ਰੁਪਇਆ ਤੇ ਠੇਕਾ ਮਿਲਦਾ ਐਸ ਕਰਕੇ ਅਸੀਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਤੇ ਸਾਡਾ ਇਹਨਾਂ ਦੋ ਪਿੰਡਾਂ ਦਾ ਮਸਲਾ ਹੱਲੇ ਕੀਤਾ ਜਾਵੇ ਵੀ ਸਾਡੇ ਇਹ ਜਿਹੜੇ ਪਿੰਡ ਰੋੜਨਦੇ ਆ ਤਰੁਨਤ ਕੋਈ ਵੀ ਆਣ ਕੇ ਮੌਕਾ ਵੇਖੇ ਜੇ ਕੋਈ ਪਹਿਲੀ ਗੱਲ ਤੇ ਸਾਡੇ ਕੋਲ ਅਜੇ ਤੱਕ ਕੋਈ ਆਉਂਦਾ ਹੀ ਨਹੀਂ ਜੇ ਕੋਈ ਸਰਕਾਰ ਦਾ ਮੰਤਰੀ ਜਾਂ ਕੋਈ ਐਚ ਡੀ ਐਮ ਜਾਂ ਡੀ ਸੀ ਆਉਂਦਾ ਕੋਈ ਸਾਡੇ ਨਾਲ ਆਣ ਕੇ ਸਾਡੀ ਗੱਲ ਸੁਣੇ ਤੇ ਸਭ ਤੋਂ ਪਹਿਲਾਂ ਵੱਤ ਤੋਂ ਵੱਧ ਦਾ 20 ਮੀਟਰ ਨਹੀਂ ਰਹੇਗਾ ਪਿੰਡ ਦੀ ਢਾ ਪਹਿਲਾਂ ਤੇ ਸਾਡੀ ਜਿਹੜੀ ਪਿੰਡ ਦੀ ਢਾ ਨੂੰ ਰੋਕਿਆ ਜਾਵੇ ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਜ਼ਮੀਨਾਂ ਵਾਂ ਇਹਨਾਂ ਨੂੰ ਚਾਹ ਰਕਵੈਰ ਕਰ ਲੈਣ ਚਾਹ ਸਾਨੂੰ ਇਹਦਾ ਪੱਕਾ ਠੇਕਾ ਦਿੱਤਾ ਜਾਵੇ ਇਹ ਅਸੀਂ ਤੁਹਾਡੀ ਰਾਂ ਹੀ ਜਿਹੜਾ ਗਵਰਨਮੈਂਟ ਨੂੰ ਅਸੀਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਸਾਡੇ ਪਾਂ ਜਿਹੜੀ ਫੜੀ ਜਾਵੇ ਲੋਕਾਂ ਦੇ ਭਾਦਾ ਤੇ 23 24 ਦਿਹਾੜਾਉਂਦੇ ਮੈਂ ਤੁਹਾਨੂੰ ਬਾਰ ਬਾਰ ਬੇਨਤੀ ਕਰਦਾ ਸਾਡੇ ਭਾਦਾ 24 ਘੰਟੇ ਜਿਹੜਿਆ ਇਹ ਦੋ ਪਿੰਡਾਂ ਦਾ ਜਿਹੜਾ ਇਹ ਹੜ ਆਇਆ ਹੀ ਰਹਿੰਦਾ ਜੀ ਸੋ ਪਿੰਡ ਤੁੰਦਾ ਦੇ ਵਾਸੀ ਨੇ ਜਿੰਨਾਂ ਵੱਲੋਂ ਕਿਹਾ ਕਿ ਸਾਡੇ ਭਾਦੇ ਹੜ ਸਦਾ ਹੀ ਆਉਂਦੇ ਨੇ ਕਿਉਂਕਿ ਜਦੋਂ ਵੀ ਪਾਣੀ ਆਉਂਦਾ ਤਾਂ ਪਹਿਲੇ ਪਿੰਡ ਨੇ ਜਿਹੜੇ ਇਸ ਦੀ ਮਾਰ ਹੀ ਠਾ ਜਾਂਦੇ ਨੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਦੌਰਾ ਕੀਤਾ ਤਾਂ ਕਹਿੰਦੇ ਆ ਲੋ ਮੇਰਾ ਜਹਾਜ਼ ਕਰੋ ਕੰਮ ਕੀ ਕਹਿਣਾ ਚਾਹੋਗੇ ਕਿੱਥੇ ਆਏ ਆ ਜੀ ਆਈ ਕਿਸੇ ਲੈ ਕੇ ਚਾਈ ਸੀ ਕਹਿੰਦੇ ਜਹਾਜ਼ ਲਾਲਕੁੰਮ ਰੱਖੋ ਮੇਰਾ ਕੰਮ ਕਰੋ ਨਹੀਂ ਨਹੀਂ ਕੋਈ ਨਹੀਂ ਆਇਆ ਸਾਡੇ ਤਾਂ ਹੀ ਤੇ ਪਹੁੰਚਿਆ ਹੀ ਨਹੀਂਗਾ ਕੋਈ ਮੰਤਰੀ ਤੇ ਛੱਡਿਆ ਕੋਈ ਐਮਐਲਏ ਨਹੀਂ ਪਹੁੰਚਿਆ ਐਮਐਲਏ ਹੁਣੇ ਹੁਣੇ ਦੱਸਦੇ ਤੁਹਾਡੇ ਐਮਐਲਏ ਆਇਆ ਕਿਸੇ ਬੰਨੇ ਉਹ ਕੀ ਦੇ ਕੇ ਗਿਆ ਲੋਕਾਂ ਨੂੰ ਕਹਿੰਦੇ ਉਹ ਤਾਂ ਇੱਥੇ ਕੁਝ ਕੁਝ ਦੇ ਕੇ ਗਿਆ ਐਮਐਲਏ ਸਾਹਿਬ ਕੀ ਦੇ ਗਏ ਉਹਦੇ ਪੱਤਰਕਾਰ ਸਾਹਿਬ ਸਾਨੂੰ ਚਾਹੀਦਾ ਨਹੀਂ ਚਾਰ ਦੇ ਗਿਆ ਚਾਰ ਕੀ ਕਰਨਾ ਹੈ ਪਹੂਆਂ ਦਾ ਚਾਰ ਜਿਹੜਾ ਡੰਗਰਾਂ ਦਾ ਚਾਰ ਵਾ ਉਹ ਤੇ ਅਸੀਂ ਉਤਰਾ ਵੀ ਸਾਰੀ ਜਾਂਦਾ ਸਾਡਾ ਸਰੀ ਜਾਂਦਾ ਚਾਰ ਦੀ ਥੋੜਾ ਕੋਈ ਲੋੜੀ ਚਾਰ ਦੀ ਤੇ ਸਾਨੂੰ ਲੋੜ ਹੀ ਨਹੀਂ ਅਸੀਂ ਮਰਨਦੇ ਆ ਸਾਨੂੰ ਕੋਈ ਇਹਦਾ ਇਹਨੂੰ ਕਿਸੇ ਬੰਨੇ ਲਾਉਣ ਦਰਿਆ ਨੂੰ ਕਿਸੇ ਬੰਨੇ ਲਾਉਣ ਫੇਰ ਗੱਲ ਬਣਦੀ ਆ ਚਾਰ ਦੀ ਤੇ ਲੋੜ ਹੀ ਨਹੀਂ ਐਵੇਂ ਅੱਖਾਂ ਪੂਝ ਗਿਆ ਉਹੋ ਜਿਹੇ ਸਾਡੇ ਲੋਕ ਆ ਜਿਹੜੇ ਲਈ ਜਾਂਦੇ ਆ ਚਾਰ ਦਾ ਕੋਈ ਨਹੀਂ ਉਹ ਜੀ ਲੋਕਾਂ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਜਿਹੜੇ ਮਦਦ ਆਲੇ ਲੋਕ ਉਹ ਵੀ ਹੱਥਾਂ ਅੱਗੇ ਆ ਰਹੇ ਨੇ ਤਾਂ ਇੱਥੇ ਲਾਗੇ ਪਿੰਡ ਘੜਕਾ ਉੱਥੋਂ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਜਿੰਨਾ ਲੋਕਾਂ ਨੂੰ ਚੀਜ਼ਾਂ ਦੀ ਲੋੜ ਹੀ ਨਹੀਂ ਹੈਗੀ ਉਹ ਵੀ ਲੋਕ ਘਰਾਂ ਨੂੰ ਚੁੱਕ ਚੁੱਕ ਕੇ ਖਰੀਦ ਰਹੇ ਸੋ ਕਿਵੇਂ ਦੇਖਦੇ ਜੋ ਲੋਕਾਂ ਨੂੰ ਵੀ ਜੇਕਰ ਕੋਈ ਸਮਾਜ ਸੇਵੀ ਤੁਹਾਡੀ ਮਦਦ ਐਸ ਵੇਲੇ ਕਰ ਰਿਹਾ ਹੈ ਤਾਂ ਲੋਕਾਂ ਨੂੰ ਵੀ ਚਾਹੀਦਾ ਹੈ ਕਿਤੇ ਨਾ ਕਿਤੇ ਐਵੇਂ ਨਾ ਕੀਤਾ ਜਾਵੇ ਲੋਕਾਂ ਨੂੰ ਤਾਂ ਚਾਹੀਦਾ ਇਹ ਲੋਕ ਤਾਂ ਸਾਡੇ ਮੰਗਤੇ ਹੋ ਗਏ ਆ ਲੋਕ ਸਾਡੇ ਅੱਜ ਨਾ ਮੰਗਤੇ ਹੁੰਦੇ ਤੇ ਇਹ ਗਵਰਨਮੈਂਟ ਨੂੰ ਥੋੜੀ ਜਿਹੀ ਬੰਨ ਪਿਆ ਹੁੰਦਾ ਇਹਨਾਂ ਲੋਕਾਂ ਨੂੰ ਪਤਾ ਵਾ ਅਸੀਂ ਜਿਤਨਾ ਉਚਾਰ ਹੀ ਦੇ ਗਿਆ ਵਾ ਕਿਦੇ ਕਣਕ ਦੇਤੀ ਕਿਦੇ ਦਾਲ ਦੇਤੀ ਸਾਨੂੰ ਤੇ ਮੰਗਤੇ ਬਣਾਇਆ ਆ ਇਹਨਾਂ ਨੂੰ ਸੋ ਲਗਾਤਾਰ ਲੋਕਾਂ ਦੀ ਮੰਗ ਇਹੀ ਹੈ ਕਿ ਸਾਡਾ ਕੋਈ ਪੱਕਾ ਹੱਲ ਕਰੋ ਸਾਨੂੰ ਮੰਗਤੇ ਨਾ ਬਣਾਓ ਸਾ ਹੋਰ ਵੀ ਇੱਥੇ ਵੀਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਹਾਂਜੀ ਇਹ ਕੀ ਕਹਿਣਾ ਚਾਹੋਗੇ ਬਾਈ ਜੀ ਸੋ ਹਾਂਜੀ ਵੀਰ ਜੀ ਤੁਸੀਂ ਕੀ ਕਹਿਣਾ ਚਾਹੋਗੇ ਕਿਉਂਕਿ ਅਕਸਰ ਹੋਣਾ ਪੰਜਾਬ ਤੇ ਮੁਸੀਬਤ ਬਣੀ ਐ ਤਾਂ ਕਿਤੇ ਨਾ ਕਿਤੇ ਬਾਬਿਆਂ ਦੀ ਵੀ ਗੱਲ ਕਰਾਂਗੇ ਇੱਥੇ ਬਾਬੇ ਨੇ ਚਾਹ ਪਾਸਟਰਾਂ ਦੀ ਗੱਲ ਕਰ ਲਈਏ ਕਿਉਂਕਿ ਕੁਝ ਪਾਸਟਰਾਂ ਨੂੰ ਵੀ ਗੁਰਸਿੱਖ ਵੀਰ ਜਿਹੜੇ ਬੇੜੀਆਂ ਰਾਹੀਂ ਬਾਹਰ ਲਿਆ ਰਹੇ ਨੇ ਸੋ ਕਿਤੇ ਨਾ ਕਿਤੇ ਹਰੇਕ ਨੂੰ ਇੱਥੇ ਅੱਗੇ ਆਉਣ ਦਾ ਹੈਗਾ ਵਾ ਨਾ ਕਿਉਂਕਿ ਪੰਜਾਬ ਤੇ ਹੜ੍ਹ ਆਇਆ ਸੋ ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ ਕਿਉਂ ਨਹੀਂ ਲੋਕ ਹੁਣ ਮਦਦ ਲਈ ਆ ਰਹੇ ਹੁਣ ਸਾਡੇ ਨਾਲ 15 ਦਿਨ ਪਹਿਲਾਂ ਪਿੰਡ ਦੇ ਦੂਜੇ ਬੰਨਿਓ ਬੰਨ ਟੁੱਟ ਗਿਆ ਸੀ ਉਹ ਟੁੱਟ ਇੱਕ ਦਿਨ ਟੁੱਟਾ ਅਗਲੇ ਦਿਨ ਅਸੀਂ ਬਾਬਿਆਂ ਤੱਕ ਪਹੁੰਚ ਕੀਤੀ ਸੰਤ ਬਾਪੂਰੀ ਪੂਰੀ ਵਾਲਿਆਂ ਦਾ ਉਹਨਾਂ ਨੇ ਪੋਗਲੈਂਡ ਭੇਜੀ ਨਾਲ ਆਪਦੇ ਸੰਗ ਤੇ ਭੇਜ ਕੇ ਉਹ ਨੂੰ ਬੰਨਤਾ ਉਹ ਵੰਨਣ ਦੇ ਨਾਲ ਮੇਰੇ ਹਿਸਾਬ ਨਾਲ ਕੋਈ 3350 ਕਿੱਲਾ ਕਰੀਬ ਜਰੀ ਬਚੂਗਾ ਚਲੋ ਸੋ ਜਿਹੜਾ ਬਾਜੇ ਵਿਚਾਲ ਲੈਣਾ ਚਾਹੀਦਾ ਇਹ ਕਰਕੇ ਬਾਬਿਆਂ ਦਾ ਤਾਂ ਬਹੁਤ ਸੁਖੋਗਾ ਸਾਡੇ ਨਗਰ ਦੇ ਵਿੱਚ ਜਿੱਦਾਂ ਅੱਜ ਤੁਸੀਂ ਕਹਿ ਰਹੇ ਸੀ ਵੀ ਐਮਐਲਏ ਆ ਥੋੜਾ ਜਿਹਾ ਪਹਿਲਾਂ ਪਿੰਡ 'ਚ ਆਏ ਆ ਉੱਥੇ ਦਰਿਆ ਤੇ ਫੋਟੋ ਫੜਵਾ ਕੇ ਉਸ ਤੋਂ ਬਾਅਦ ਇੱਥੇ ਇੱਕ ਗੱਡੀ ਲਿਆਏ ਚਾਰ ਦੀ ਜੋ ਕਿ ਸਾਨੂੰ ਨਹੀਂ ਲੋੜ ਉਹਦੀ ਕਿਉਂਕਿ ਸਾਡੇ ਕੋਲ ਉੱਪਰ ਜ਼ਮੀਨਾਂ ਜਿਹੜੀਆਂ ਵਾਂ ਉਹ ਹੈਗੀਆਂ ਵਾਂ ਜੇ ਪੱਟੀਆਂ ਜੁਗੀਆਂ ਹੈਗੀਆਂ ਵਾਂ ਜਾਰੀ ਰਕਬਾ ਤੇ ਸਾਡੇ ਮੰਡ ਦਾ ਪੱਠਿਆਂ ਜੋਗੀ ਜ਼ਮੀਨ ਹੈਗੀ ਆ ਜਿਹੜੋ ਅਸੀਂ ਸਾਨੂੰ ਲੋੜ ਹੀ ਨਹੀਂ ਚਾਰਦੀ ਹੁਣ ਆ ਦੇਖੋ ਇਥੋਂ 20 ਮੀਟਰ ਮਸਾ ਹੋਣਾ ਢਾ ਆ ਗਈ ਪਿੰਡ ਨੂੰ ਇੱਥੇ ਆਉਂਦਾ ਕੋਈ ਡੀਸੀ ਸਾਹਿਬ ਆਉਂਦੇ ਜਾਂ ਕੋਈ ਸਪਰਦਾ ਇੰਤਜ਼ਾਮ ਕਰਦੇ ਜਾਂ ਕੋਈ ਮੰਨ ਲਓ 2-10 ਦਿਨ ਪਾਣੀ ਹੋਰ ਵਗ ਗਿਆ ਇਹ ਗਰੀਬਾਂ ਦੇ ਅਸੀ ਪਰਿਵਾਰਾਂ ਦੇ ਘਰ ਆ ਇਹ ਢਹਿਣੇ ਸ਼ੁਰੂ ਹੋ ਜਣੇ ਆ ਇੱਥੇ ਢੇੜਾ ਮਾਰਗੇ ਆ ਹੁਣ ਉਹ ਨਿਆਣੇ ਚੁੱਕ ਚੁੱਕ ਮੈਂ ਸੁਣਿਆ ਸੁਣਿਆ ਹੈ ਨਗਰ ਚ ਬੇ ਬੱਚੇ ਲੋਕਾਂ ਨੇ ਚੋਖ ਚੋਖ ਫੋਟੋਆਂ ਲਵਾਉਂਦੇ ਫਿਰਦੇ ਆ ਪਿੰਡ ਚ ਉਹ ਇੱਕ ਸ਼ੋਸ਼ੇ ਬਾਜੀ ਆ ਜਿੱਦਾਂ ਉਹ ਉਧਰ ਸਾਰੇ ਵੇਖੇ ਆ ਜੀ ਨੇ ਮੁਸੀਬਤ ਪਣੀ ਸਿਰ ਤੇ ਉਹ ਜਾਣਦਾ ਹੁਣ ਮੈਥੋਂ ਆਗੇ ਅਗਨ ਬੋਰਡ ਭਜਾਈ ਫਿਰਨੇ ਵਿੱਚ ਉਹ ਕੋਈ ਗੱਲ ਨਹੀਂ ਹੈਗੀ ਕੇਵਲ ਤੇ ਕੇਵਲ ਉਹ ਕਹਿਾ ਕੇ ਬੋਰੋ ਸ਼ੂਟਿਆ ਫੋਟੋ ਕੰਮ ਹੀ ਆ ਸ਼ੂਟ ਕਰਦੇ ਆ ਜੇ ਪੱਤਰਕਾਰ ਕੋਈ ਸਵਾਲ ਜਵਾਬ ਦਾ ਡਰਗਾ ਬੀਰ ਕਰਦਾ ਵਾ ਉਹ ਤਾਂ ਭਗਵੰਤ ਮਾਨ ਸਾਹਿਬ ਦਾ ਦੇਹ ਹੀ ਲਿਆ ਵਾ ਚਾਹਣ ਤੇ ਵੀ ਤੁਸੀਂ ਪੀਟੀਸੀ ਨਹੀਂ ਬੁਝਤੋਂ ਆ ਪੱਤਰਕਾਰ ਆਪ ਹੀ ਕਹਿੰਦੇ ਹੁੰਦੇ ਸੀ ਕਿ 21 ਦੇ ਵਿੱਚ ਪੱਤਰਕਾਰਾਂ ਨੂੰ ਵੀ ਤੁਸੀਂ ਸਵਾਲ ਜਵਾਬ ਕਰਿਆ ਕਰੋ ਤੇ ਪਰ ਜੇ ਹੁਣ ਕਰਦੇ ਆ ਤੇ ਹੁਣ ਕਿਉਂ ਨਹੀਂ ਉਹਨਾਂ ਨੂੰ ਜਵਾਬ ਦਿੰਦੇ ਅੱਛਾ ਬਾਈ ਜੀ ਗੱਲ ਕੀਤੀ ਆਵੇ ਤਾਂ ਦੇਖਦੇ ਆ ਕਿ ਸਾਹਮਣੇ ਭਾਰਤ ਮਾਲਾ ਪ੍ਰੋਜੈਕਟ ਵੀ ਜਿਹੜਾ ਤੁਹਾਡੇ ਪਿੰਡ ਦੇ ਵਿੱਚੋਂ ਵੀ ਜਿਹੜਾ ਲੰਘੇਗਾ ਤਾਂ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਇਹਦਾ ਕਰਕੇ ਤੁਹਾਡੀ ਸੁਣਵਾਈ ਕਰ ਲੈ ਕਰ ਲਈ ਜਾਵੇ ਕਿਉਂਕਿ ਕਿਸਾਨਾਂ ਨੇ ਵੀ ਵਿਰੋਧ ਕੀਤਾ ਇਸ ਚੀਜ਼ ਦਾ ਕਿ ਜਿਹੜੇ ਅਡਾਨੀ ਅੰਬਾਨੀ ਆ ਜਿਹੜੇ ਸਾਡੀਆਂ ਜ਼ਮੀਨਾਂ ਦੇ ਹੁਣ ਕਬਜ਼ਾ ਕਰ ਰਹੇ ਨੇ ਸੋ ਕੀ ਲੱਗਦਾ ਕਿ ਉਹ ਜਿਹੜਾ ਸਾਹਮਣੇ ਪੁਲ ਰਖਦੇ ਆ ਉਹ ਉਹੀ ਕਿਤੇ ਤੁਹਾਡੀ ਸੁਣਵਾਈ ਕਰਵਾ ਸਕਦਾ ਹੈ ਇਹ ਕੋ ਕਰਵਾ ਸਕਦਾ ਹੁਣ ਉਹ ਤੇ 66 ਲੱਖ ਨਾ ਪੈਸੇ ਮਿਲੇ ਆਓ ਸਾਡਾ ਮਾਝੇ ਜ਼ਮੀਨਾਂ ਦੇ ਥੱਲੇ ਜਮੀਨੀ ਕੀ ਰੇਟ ਆ ਰਜਿਸਟਰੀ ਕੀ ਰੇਟ ਨਾ ਹੋ ਰਹੀ ਆ ਤੇ ਅਸੀਂ ਤੇ ਆਂਦੇ ਆ ਵੀ ਦੋਵੇਂ ਬੰਨੇ ਬੰਨ ਬਨ ਕੇ ਜਿਹੜੀ ਸੈਂਟਰ ਚ ਜ਼ਮੀਨ ਆਵੇ ਉਹਦਾ ਸਾਨੂੰ ਰਿਕੁਇਰ ਕਰ ਲਈ ਜਾਵੇ ਅਸੀਂ ਤਾਂ ਖੁਸ਼ ਆ ਅਸੀਂ ਹੋਰ ਬਿਜ਼ਨਸ ਚਲਾ ਲਾਂਗੇ ਬੱਚੇ ਤੇ ਪਾਲ ਲਾਂਗੇ ਨਾ ਜਿਹੜਾ ਹਰ ਸਾਲ ਮਾਰ ਪਾਣੀ ਤੋਂ ਮਰਨਾ ਫੇ ਜੇ ਅਸੀਂ ਨਹੀਂ ਵੇਖੋ ਕਈ ਹੁਣ ਗੱਲ ਗੱਲ ਲੀਡਰ ਮੰਨ ਲੋ ਕਹਿਣਾ ਸੌਖਾ ਬਾਪ ਤੁਸੀਂ ਨਾਂ ਲਾਓ ਝੋਨਾ ਜੇ ਨਾਂ ਲਾਵਾਂਗੇ ਖਾਵਾਂਗੇ ਕੀ ਖਾਵਾਂਗੇ ਕੀ ਇਹ ਕਰਕੇ ਲਾਉਣਾ ਪੈਣਾ ਤੇ ਪਿਛਲੇ ਸਾਲ ਰੇਤਾ ਰੂਤਾ ਕੱਢ ਕੇ ਝੋਨੇ ਲਾਏ ਜਿਹੜੇ ਮਾੜੇ ਪਤਲੇ ਹੋ ਗਏ ਐਰ ਕੀ ਕੁਛ ਪੈ ਲੀਆਂ ਠੀਕ ਤੇ ਫੇਰ ਖਰਾਬ ਹੋ ਗਈਆਂ ਫੇਰ ਰੇਤ ਪੈ ਗਈ ਹੁਣ ਜੇਰੋ ਪਾਣੀ ਲੱਥੂਗਾ ਜਿਤਨਾ ਵੇਖੋ ਟਾਪ ਪਤਾ ਨਹੀਂ ਕਿੱਧਰੋਂ ਕਿੱਧਰ ਜਾਣੀ ਆ ਰੇਤ ਕਿੱਥੇ ਪੈਣੀ ਆ ਫੇਰ ਸਾਡਾ 3 400 ਕਿੱਲੇ ਦੇ ਵਿੱਚ ਪਾਣੀ ਪੱਕਾ ਹੀ ਵਗੀ ਜਾਂਦਾ ਵਾ ਨੰਬਰੀ ਜ਼ਮੀਨਾਂ ਵਾ ਉਹਦਾ ਸਾਨੂੰ ਮੁਆਵਜ਼ਾ ਵੀ ਨਹੀਂ ਮਿਲਣਾ ਉਹਦਾ ਜੇ ਮੁਆਵਜ਼ਾ ਵੀ ਨਹੀਂ ਉਹਨੇ ਦੇਣਾ ਸਾਨੂੰ ਇਹਨਾਂ ਕਹਿਣਾ ਉਹ ਦਰਿਆ ਦੀਆਂ ਜ਼ਮੀਨਾਂ ਦਰਿਆ ਚ ਲੱਗੀਆਂ ਦੇਖੋ ਇਹ ਤੇ ਗਵਰਨਮੈਂਟ ਨੂੰ ਚਾਹੀਦਾ ਰਹਾ ਹੱਲ ਕਰੇ ਸੈਂਟਰ ਗਵਰਨਮੈਂਟ ਦੇ ਵਿੱਚੋਂ ਆਵਾ ਪੁੰਚ ਨਹੀਂ ਚਾਹੀਦੀ ਸਾਡੀ ਸੈਂਟਰ ਗਵਰਨਮੈਂਟ ਦਾ ਹੱਲ ਕਰੇ ਕੋਈ ਨਾ ਕੋ ਪੰਜਾਬ ਕੋ ਚਲੋ ਸਾਨੂੰ ਵੀ ਇੰਨਾ ਪਤਾ ਪੰਜਾਬ ਗਵਰਨਮੈਂਟ ਰਿਕੁਆਇਰ ਨਹੀਂ ਕਰ ਸਕਦੀ ਜਿਵੇਂ ਸੈਂਟਰ ਦੇ ਪਾਵਰ ਹੈ ਕਰ ਸਕਦੀ ਆ ਤੇ ਪਰ ਹਰ ਹੱਲ ਜ਼ਰੂਰ ਹੋਣਾ ਚਾਹੀਦਾ ਇਹਨਾਂ ਕੋ ਸੋ ਇਹ ਲੋਕ ਨੇ ਦੁਖੀ ਨੇ ਜਿਹੜੇ ਲਗਾਤਾਰ ਕਹਿ ਰਹੇ ਸਾਡਾ ਹੱਲ ਕੀਤਾ ਜਾਵੇ ਤਾਂ ਇਹ ਬਿਆਸ دریا ਦਾ ਪਿੰਡ ਧੁੰਦਾ ਏ ਜਿੱਥੇ ਇਹੜੇ ਹਾਲਾਤ ਖਰਾਬ ਹੋ ਸਕਦੇ ਨੇ ਕਿਉਂਕਿ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ ਤੇ ਲੋਕਾਂ ਵੱਲੋਂ ਹੀ ਮੰਗਾ ਕਿ ਸਾਡੀ ਕੋਈ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਸਾਰ ਲਵੇ ਹਾਲਾਂਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਵਿਧਾਇਕ ਸਾਹਿਬ ਮੰਤਰੀ ਸਾਹਿਬ ਇੱਥੇ ਆਏ ਸਨ ਤੇ ਉਹ ਲੋਕਾਂ ਨੂੰ ਜਿਹੜਾ ਪਸ਼ੂਆਂ ਨੂੰ ਜਿਹੜਾ ਪਾਉਣ ਵਾਲਾ ਉਹ ਚਾਰ ਦੇਖ ਕੇ ਗਏ ਨੇ ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਉਹ ਸਾਡੇ ਕਿਸੇ ਕੰਮ ਦਾ ਹੀ ਨਹੀਂ ਹੈਗਾ ਕਿਉਂਕਿ ਸਾਡੀਆਂ ਉੱਤੇ ਜ਼ਮੀਨਾਂ ਨੇ ਉਹਦਾ ਵਿੱਚ ਸਾਡਾ ਪੱਠਾ ਡੱਕਾ ਜੇ ਹੈਗਾ ਵਾ ਤੋਂ ਸਾਨੂੰ ਜਿਹੜੀ ਚੀਜ਼ ਦੀ ਲੋੜ ਹੀ ਨਹੀਂ ਹੈ ਉਹ ਦੇਖ ਕੇ ਜਾ ਰਹੇ ਨੇ ਤੇ ਕੇਵਲ ਤੇ ਕੇਵਲ ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਕਿ ਪਿੰਡ ਦੇ ਬੱਚਿਆਂ ਨੂੰ ਚੋਕ-ਚੋਕ ਕੇ ਫੋਟੋਆਂ ਖਿਚਾ ਕੇ ਜਿਹੜੇ ਵਿਧਾਇਕ ਕਿਤੇ ਨਾ ਕਿਤੇ ਆਪਣਾ ਜਿਹੜਾ ਡੰਗ ਟਪਾ ਰਹੇ ਨੇ ਹੁਣ ਦੇਖਣਾ ਹੋਵੇਗਾ ਕਿ ਪਿੰਡ ਧੁੰਦਾ ਦੇ ਵਿੱਚ ਕਦ ਪ੍ਰਸ਼ਾਸਨ ਆਏਗਾ ਤੇ ਇਹਨਾਂ ਕਿਸਾਨਾਂ ਦੀ ਜਿਹੜੀ ਸਾਰ ਲਏਗਾ ਕੈਮਰਾਮੈਨ ਅਮਨ ਨਾਲ ਰਵੀ ਖੇਰਾ ਪੰਜਾਬੀ ਲੋਕ ਚੈਨਲ ਪਿੰਡ ਧੁੰਦਾ